ਇਹ ਗੇਂਦ ਭਗਵੰਤ ਮਾਨ ਦੇ ਪਾਲੇ 'ਚ ਆ ਕਿ ਉਹਨੇ ਖੁਦ ਪਾਬੰਦੀ ਲਾਉਣੀ ਆ ਕਿ ਲੋਕਾਂ ਨੇ ਫਿਲਮ ਨੂੰ ਡੱਕਣਾ ਆ। ਇਹ ਉਹ ਪੰਜਾਬ ਦਾ ਮੁੱਖ ਮੰਤਰੀ ਸੋਚੇ ਉਹਨੇ ਕੀ ਕਰਨਾ ਆ।
ਫਿਲਮੀ ਅਦਾਕਾਰਾ ਤੇ ਸੰਸਦ ਮੈਂਬਰ ਕੰਗਣਾ ਰਣੌਤ ਦੀ ਫ਼ਿਲਮ Emergency ਵਿਵਾਦਾਂ ਦੇ ਘੇਰੇ ਵਿੱਚ ਆਈ ਹੋਈ ਹੈ। ਇਸ ਨੂੰ ਲੈ ਕੇ ਸਿੱਖ ਭਾਈਚਾਰੇ ਵਿੱਚ ਲਗਾਤਾਰ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਚੱਲਦਿਆਂ ਅਜਨਾਲਾ ਵਿੱਚ ਸੰਯੁਕਤ ਕਿਸਾਨ ਭਲਾਈ ਸੰਸਥਾ ਨੇ ਕੰਗਣਾ ਰਣੌਤ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਸਰਪ੍ਰਸਤ ਮਨਜੀਤ ਸਿੰਘ ਬਾਠ ਅਤੇ ਆਗੂ ਕਾਬਲ ਸਿੰਘ ਸ਼ਾਹਪੁਰ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਫਿਲਮ ਨੂੰ ਬੈਨ ਕੀਤਾ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੁਜ਼ਾਹਰਾ ਕੀਤਾ ਗਿਆ ਤੁਹਾਡੇ ਵੱਲੋਂ, ਪੁਤਲਾ ਫੂਕਿਆ ਗਿਆ ਉਹ ਕੰਗਣਾ ਰਣੌਤ ਦਾ।
ਅੱਜ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਵੱਲੋਂ ਕੰਗਨਾ ਰਣੌਤ ਜਿਹਨੇ ਇੱਕ ਫ਼ਿਲਮ Emergency ਬਣਾਈ ਆ, ਜਿਹਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਆ, ਸਾਡੇ ਜਰਨੈਲਾਂ ਨੂੰ ਟਾਰਗੇਟ ਕੀਤਾ ਗਿਆ, ਉਹਦੇ ਵਿਰੋਧ 'ਚ ਉਹਦਾ ਇੱਕ ਪੁਤਲਾ ਫੂਕਿਆ ਗਿਆ ਹੈ। ਕਿਉਂਕਿ ਜਿਹੜੀ ਉਹ ਫਿਲਮ ਬਣਾਈ ਗਈ Emergency ਦੀ, ਉਸ Emergency ਦਾ ਸਾਡੇ ਪੰਜਾਬ ਦਾ ਕੋਈ ਲੈਣਾ ਦੇਣਾ ਨਹੀਂ ਸੀ। ਨਾ ਤਾਂ ਉਸ ਟਾਈਮ ਤੇ ਪੰਜਾਬ ਦਾ ਕੋਈ ਲੀਡਰ ਗ੍ਰਿਫਤਾਰ ਹੋਇਆ, ਨਾ ਕੋਈ ਪੰਜਾਬ ਦਾ ਬਾਸ਼ਿੰਦਾ ਗ੍ਰਿਫਤਾਰ ਕੀਤਾ ਸਰਕਾਰ ਨੇ। ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਉਹ ਗੱਲ ਕਰਦੀ ਬੀਬੀ, ਉਹਨੂੰ ਸ਼ਾਇਦ ਸਾਡੇ ਇਤਿਹਾਸ ਦਾ ਪਤਾ ਨਹੀਂਗਾ, ਕਿਉਂਕਿ Emergency 75 76 ਚ ਲੱਗਦੀ ਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ 1978 ਚ ਆਉਂਦੇ ਨੇ, ਜਦੋਂ ਨਿਰੰਕਾਰੀ ਕਾਂਡ ਵਾਪਰਦਾ ਆ। ਉਸ ਤੋਂ ਪਹਿਲਾਂ ਤਾਂ ਇਸ ਗੱਲ 'ਚ ਹੈ ਹੀ ਨਹੀਂ ਸੀ ਹੈਗੇ, ਉਹ ਆਪਣਾ ਧਰਮ ਪ੍ਰਚਾਰ ਕਰਦੇ ਸੀ, ਪਰ ਉਹਨਾਂ ਨੇ ਉਹਨਾਂ ਨੂੰ ਇੱਕ ਮੋਹਰਾ ਬਣਾਇਆ ਆ ਸਿੱਖਾਂ ਨੂੰ ਬਦਨਾਮ ਕਰਨ ਲਈ। ਇਸ ਕਰਕੇ ਅਸੀਂ ਭਾਰਤ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਉੱਤੇ ਇੱਕ ਤੇ ਸਿੱਖ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਕੀਤਾ ਜਾਵੇ, ਦੂਜਾ ਪੂਰਨ ਤੌਰ ਤੇ ਉਸ ਫਿਲਮ ਤੇ ਪਾਬੰਦੀ ਲਾਈ ਜਾਵੇ। ਪੰਜਾਬ 'ਚ ਅਸੀਂ ਫਿਲਮ ਚੱਲਣ ਨਹੀਂ ਦੇਣੀ। ਇਹ ਗੇਂਦ ਭਗਵੰਤ ਮਾਨ ਦੇ ਪਾਲੇ 'ਚ ਆ ਕਿ ਉਹਨੇ ਖੁਦ ਪਾਬੰਦੀ ਲਾਉਣੀ ਆ ਕਿ ਲੋਕਾਂ ਨੇ ਫਿਲਮ ਨੂੰ ਡੱਕਣਾ ਆ। ਇਹ ਉਹ ਪੰਜਾਬ ਦਾ ਮੁੱਖ ਮੰਤਰੀ ਸੋਚੇ ਉਹਨੇ ਕੀ ਕਰਨਾ ਆ। ਇਸ ਕਰਕੇ ਅੱਜ ਇਹਦੇ ਵਿਰੋਧ 'ਚ ਅਸੀਂ ਪੁਤਲਾ ਫੂਕਿਆ ਗਿਆ। ਅੱਗੇ ਜਿਸ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ, ਜਿਸ ਤਰ੍ਹਾਂ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਸਿੱਖ ਜਥੇਬੰਦੀਆਂ ਨੇ ਉਹ ਦੇਣਗੀਆਂ, ਅਸੀਂ ਉਹਨਾਂ ਨੂੰ ਦਿਲੀ ਸਹਿਯੋਗ ਦੇਵਾਂਗੇ।
ਮੇਰਾ ਨਾਮ ਕਾਬਲ ਸਿੰਘ ਸ਼ਾਹਪੁਰ, ਸੰਯੁਕਤ ਕਿਸਾਨ ਭਲਾਈ ਸੰਸਥਾ ਦਾ ਮੈਂ ਮੈਂਬਰ ਹਾਂ। ਔਰ ਜਿਹੜਾ ਅੱਜ ਇਹ ਪੁਤਲਾ ਫੂਕਿਆ ਗਿਆ ਹੈ, ਇਹ ਕੰਗਣਾ ਰਣਾਵਤ ਜਿਹੜੀ ਭਾਜਪਾ ਦੀ ਮੈਂਬਰ ਪਾਰਲੀਮੈਂਟ ਹੈ, ਉਹਦਾ ਪੁਤਲਾ ਫੂਕਿਆ ਗਿਆ, ਕਿਉਂਕਿ ਉਹਨੇ ਜੋ ਪਿਛਲੇ ਦਿਨ ਇੱਕ ਫਿਲਮ ਜਿਹੜੀ ਬਣਾਈ ਹੈ Emergency ਫਿਲਮ, ਉਸ ਫਿਲਮ ਦੇ ਵਿੱਚ ਉਹਨੇ ਜਿਹੜਾ ਸਿੱਖਾਂ ਦਾ ਜਿਹੜਾ ਰੋਲ ਹੈ ਉਹਨੂੰ ਬੜਾ ਘਟੀਆ ਢੰਗ ਦੇ ਨਾਲ ਪੇਸ਼ ਕੀਤਾ। ਔਰ ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਡੇ ਮਹਾਂਪੁਰਖ ਨੇ, ਉਹਨਾਂ ਦੀ ਵੀ ਵਿੱਚੇ ਵਿੱਚ ਉਹਨਾਂ ਨੇ ਕਾਫੀ ਜਿਹੜੀ ਉਹ ਵਿੱਚ ਉਹਨਾਂ ਦੇ ਸੀਨ ਜਿਹੜੇ ਪੇਸ਼ ਕੀਤੇ ਆ, ਜਦ ਕਿ ਜਿਹੜੀ Emergency ਲੱਗੀ ਆ ਉਹ ਤੇ 1975 ਚ ਲੱਗੀ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਹ ਮਸ਼ਹੂਰ ਹੁੰਦੇ ਨੇ ਜਾ ਕੇ 82 83 ਦੇ ਵਿੱਚ, ਤੇ ਉਹਨਾਂ ਨੂੰ ਕਿਉਂ ਵਿੱਚ ਸ਼ਾਮਲ ਕੀਤਾ ਗਿਆ ਇਸ ਫਿਲਮ ਦੇ ਵਿੱਚ? ਬਾਕੀ ਹੋਰ ਸਿੱਖਾਂ ਦਾ ਵੀ ਰੋਲ ਜਿਹੜਾ ਇਹਦੇ ਵਿੱਚ ਉਹਨਾਂ ਨੇ ਬੜਾ ਘਟੀਆ ਢੰਗ ਨਾਲ ਪੇਸ਼ ਕੀਤਾ।
ਰਿਲੀਜ਼ ਹੁੰਦੀ ਹੈ ਤੇ ਕੀ ਸੰਘਰਸ਼ ਹੋਊਗਾ ਅਗਲਾ ਫਿਰ?
ਨਹੀਂ, 6 ਤਰੀਕ ਨੂੰ ਰਿਲੀਜ਼ ਹੋਣ ਦਾ ਜਿਹੜਾ ਐਲਾਨ ਕੀਤਾ ਗਿਆ, ਪੰਜਾਬ ਦੇ ਵਿੱਚ ਤੇ ਰਿਲੀਜ਼ ਹੋਣ ਨਹੀਂ ਦੇਣੀ। ਔਰ ਕਿਉਂਕਿ ਜਿਹੜੀ ਸਰਕਾਰਾਂ ਨੇ, ਸਰਕਾਰਾਂ ਹੀ ਰਿਲੀਜ਼ ਕਰਾਉਣੀਆਂ ਨੇ, ਪਰ ਜੇ ਸਰਕਾਰਾਂ ਇਹਦੇ ਉੱਤੇ ਪਾਬੰਦੀ ਨਹੀਂ ਲਾਉਂਦੀਆਂ, ਫਿਲਮ ਰਿਲੀਜ਼ ਹੁੰਦੀ ਆ, ਤੇ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਜਿੰਨੇ ਵੀ ਸਿੱਖ ਨੇ, ਜਿੰਨੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਸਿੱਖ ਨੇ, ਉਹ ਸਾਰੇ ਇਹਦਾ ਵਿਰੋਧ ਕਰਨਗੇ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਆ ਉਹ ਸੜਕਾਂ ਤੇ ਆ ਜਾਣਗੇ ਜੇ ਫਿਲਮ ਰਿਲੀਜ਼ ਹੁੰਦੀ ਹੈ। ਤੇ ਇਹਦਾ ਬੜੇ ਪੁਰਜ਼ੋਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸ ਫਿਲਮ ਦਾ ਪੰਜਾਬ 'ਚ ਵਿਰੋਧ ਕੀਤਾ ਜਾਊਗਾ।